ਹਲਕਾ ਸਾਹਨੇਵਾਲ ਵਿੱਚ ਕਾਂਗਰਸ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ, ਜਦੋਂ ਹਲਕਾ ਇੰਚਾਰਜ ਬਿਕਰਮ ਸਿੰਘ ਬਾਜਵਾ ਦੇ ਖਾਸਮ ਖਾਸ ਰਹੇ ਇਕਬਾਲ ਸਿੰਘ ਜੰਡਿਆਲੀ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਨੰਬਰਦਾਰ ਮਲਕੀਤ ਸਿੰਘ ਦੀ ਅਗਵਾਈ ਦੇ ਵਿੱਚ ਰੱਖੇ ਇਸ ਪ੍ਰੋਗਰਾਮ ਦੇ ਦੌਰਾਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਜ਼ਿਲ੍ਹਾ ਪ੍ਰਧਾਨ ਗੁਰਦਰਸ਼ਨ ਸਿੰਘ ਕੋਹਲੀ, ਹਲਕਾ ਸੰਗਠਨ ਇੰਚਾਰਜ ਤਜਿੰਦਰ ਸਿੰਘ ਮਿੱਠੂ ਨੇ ਇਕਬਾਲ ਸਿੰਘ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਸਾਰਿਆਂ ਨੂੰ ਪਾਰਟੀ ਦੇ ਵਿੱਚ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ। ਉਹਨਾਂ ਪਿੰਡ ਜੰਡਿਆਲੀ ਦੇ ਵਿਕਾਸ ਦੇ ਲਈ ਲੱਖਾਂ ਰੁਪਏ ਦੀ ਗ੍ਰਾਂਟ ਦਾ ਐਲਾਨ ਵੀ ਕੀਤਾ। ਇਸ ਸਮੇਂ ਇਕਬਾਲ ਸਿੰਘ ਜੰਡਿਆਲੀ ਅਤੇ ਨੰਬਰਦਾਰ ਮਲਕੀਤ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਕਬਾਲ ਸਿੰਘ ਜੀ, ਹਾਂਜੀ, ਬੋਲੇ ਸੋ ਨਿਹਾਲ। ਮੇਜਰ ਸਿੰਘ ਜੀ ਸਾਡੇ ਇਹ ਦੋ ਵਾਰ ਦੇ ਮੈਂਬਰ ਪੰਚਾਇਤ ਰਹੇ ਨੇ, ਹੁਣ ਸਾਡੇ ਨਾਲ ਗਗਨ ਦੇ ਬਹੁਤ ਮਿਹਨਤ ਕਰ ਰਹੇ ਨੇ ਤੇ ਇਹ ਵੀ ਸਾਡੇ ਨਾਲ ਪਹਿਲਾਂ ਹੀ ਚੱਲੇ ਹੋਏ ਨੇ। ਇਹ ਤਾਂ ਕਹਿੰਦੇ ਤੁਹਾਡੇ ਨਾਲ ਆ, ਪਰ ਅੱਜ ਜਿਵੇਂ ਕਹਿੰਦੇ ਵੀ ਪੱਕੀ ਮੋਹਰ ਲੱਗ ਗਈ ਅੱਜ। ਪਰਮਿੰਦਰ ਸਿੰਘ ਜੀ ਆਪਣੇ ਸਾਡੇ ਇਹ ਵੀ ਪਾਰਟੀ ਦੇ ਬਹੁਤ ਬੜਾ ਕੰਮ ਕੀਤਾ ਇਹਨਾਂ ਨੇ, ਅੱਜ ਸਾਡੇ ਨਾਲ ਇਹ ਵੀ ਰਲ ਰਹੇ ਨੇ। ਜੈਪਾਲ ਸਿੰਘ, ਜੈਪਾਲ ਸਿੰਘ ਜੀ ਵੀ ਆ ਜਾਓ। ਲਖਵੀਰ ਸਿੰਘ ਲੱਖਾ। ਓਏ ਅੱਜ ਨਹੀਂ, ਨਹੀਂ, ਅੱਜ ਤਾਂ ਜੋ ਨਾ, ਅੱਜ ਅਸਲੀ ਮੋਹਰ ਤਾਂ ਅੱਜ ਲੱਗਣੀ ਆ।
ਇਲੈਕਸ਼ਨ ਵੇਲੇ ਤੇ ਪਹਿਲੇ ਮੂਹਰੇ।
ਬਲਜੀਤ ਸਿੰਘ ਰਾਮਗੜ੍ਹ ਮਾਰਕੀਟ ਮਿੱਠੂ ਜੀ, ਉਹ ਵੀ ਪਹੁੰਚੋ ਜੀ।
ਦੇਖੇ ਸਾਹਮਣੇ ਜੀ।
ਸੁਭਾਸ਼ ਮੁਲਾਜ਼ਮ ਇੱਕ, ਕਰਤਾਰ ਸਿੰਘ ਜੀ, ਪਰਮਜੀਤ ਸਿੰਘ ਜੀ, ਪ੍ਰਮੋਦ ਕੁਮਾਰ ਜੀ, ਸ਼ੀਤਲ ਸਿੰਘ ਜੰਡਿਆਲੀ, ਨਰਿੰਦਰ ਕੌਰ ਜੀ ਜੰਡਿਆਲੀ, ਅਸ਼ੋਕ ਕੁਮਾਰ ਜੀ, ਇਹ ਸਾਰੇ ਪਹੁੰਚੋ। ਰਕੇਸ਼ ਜੀ ਵੀ ਪਹੁੰਚੋ ਜੀ। ਬੜੀ ਮਿਹਨਤ ਕੀਤੀ ਹੈ ਜੀ ਇਹ ਬੰਦੇ ਨੇ ਅੱਜ ਸਾਡੇ ਨਾਲ ਪਾਰਟੀ ਦੇ ਵਿੱਚ। ਹਾਂਜੀ, ਹੁਣ ਪ੍ਰਧਾਨ ਰਾਜਕੁਮਾਰ ਜੀ, ਬਿਰਪਾਲ ਕੋਲਾ ਚੇਅਰਮੈਨ ਜੀ, ਮਹਾਵੀਰ ਜੀ, ਈਸ਼ਵਰ ਪਾਲ, ਭੁਪਿੰਦਰ ਸਿੰਘ ਜੀ, ਆਜੋ ਰਾਮਗੜ੍ਹ ਤੋਂ ਜੀ, ਭੁਪਿੰਦਰ ਸਿੰਘ ਜੀ। ਆਜੋ, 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 ਆਜੋ। ਪਾਲਾ ਰਾਮ ਜੀ, ਇਕਬਾਲ ਜੀ, ਸੁਭਾਸ਼ ਕੁਮਾਰ ਜੀ।
ਕੇਜਰੀਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਜਿੰਦਾਬਾਦ। ਜਿੰਦਾਬਾਦ,
ਹਾਂਜੀ ਮੰਤਰੀ ਸਾਹਿਬ, ਅੱਜ ਜੰਡਿਆਲੀ ਪਿੰਡ ਪਹੁੰਚੇ ਹੋ, ਜਿੱਥੇ ਕਿ ਵਿਕਰਮ ਸਿੰਘ ਬਾਜਵਾ ਦੇ ਨਾਲ ਰਾਈਟ ਹੈਂਡ ਰਹੇ ਜੀ ਇਕਬਾਲ ਸਿੰਘ ਅੱਜ ਸ਼ਾਮਲ ਹੋਏ ਨੇ ਆਮ ਆਦਮੀ ਪਾਰਟੀ 'ਚ।
ਸੋ ਬਹੁਤ ਧੰਨਵਾਦ ਆਪ ਸਭ ਦਾ ਵੀ, ਤੁਸੀਂ ਸਾਰੇ ਭਰਾ ਆਏ ਹੋ। ਸੋ ਅੱਜ ਇਕਬਾਲ ਸਿੰਘ ਤੇ ਨਾਲ ਸਾਥੀ ਸਰਪੰਚ, ਪੰਚ, ਹੋਰ ਬਹੁਤ ਸਾਰੇ ਪ੍ਰਧਾਨ, ਮੈਂਬਰ, ਵਰਕਰ ਸਾਹਿਬਾਨ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ, ਕਿਉਂਕਿ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਗੁਰਦਰਸ਼ਨ ਕੁੱਲੀ ਜੀ, ਹਲਕਾ ਸਾਹਨੇਵਾਲ ਦੇ ਕੋਆਰਡੀਨੇਟਰ ਤਜਿੰਦਰ ਮਿੱਠੂ ਜੀ, ਕੁਲਦੀਪ ਐਰੀ ਜੀ, ਕਰਨ ਚਾਹਲ ਜੀ, ਜਸਪਾਲ ਸਿੰਘ ਗਰੇਵਾਲ ਜੀ, ਸਾਰੇ ਹੀ ਸਤਿਕਾਰਯੋਗ ਅੰਕਲ ਮਲਕੀਤ ਸਿੰਘ ਲੰਬੜਦਾਰ ਜੀ, ਜਿਨ੍ਹਾਂ ਨੇ ਅੱਜ ਕਹੂੰਗਾ ਇਹਨਾਂ ਦੀ ਰਹਿਨੁਮਾਈ 'ਚ ਸਾਰੇ ਸ਼ਾਮਲ ਹੋਏ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਰਸਤੇ 'ਤੇ ਅਸੀਂ ਵੀ ਚੱਲਦੇ ਰਹੇ। ਸੋ ਸਾਰਿਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ। ਸੋ ਮੈਂ ਇਹਨਾਂ ਨੂੰ ਵਾਅਦਾ ਕੀਤਾ ਕਿ ਬਣਦਾ ਮਾਨ ਸਨਮਾਨ ਆਪਾਂ ਕਹਿੰਦੇ ਆ, ਪਰ ਮੈਂ ਆਪਣੇ ਭਰਾਵਾਂ ਵਾਂਗ ਰੱਖਾਂਗਾ। ਕਦੀ ਜਿਹੜੇ ਬਜ਼ੁਰਗ ਆਏ ਆ, ਉਹਨਾਂ ਨੂੰ ਆਪਣੇ ਸਤਿਕਾਰਯੋਗ ਬਜ਼ੁਰਗਾਂ ਵਾਂਗ ਉਹਨਾਂ ਨੂੰ ਇੱਜ਼ਤ ਤੇ ਮਾਣ ਸਤਿਕਾਰ ਮਿਲੇਗਾ। ਇਕਬਾਲ ਸਿੰਘ ਨੂੰ ਆਪਣੇ ਭਰਾ ਵਾਂਗ, ਕਿਉਂਕਿ ਚੇਅਰਮੈਨੀਆਂ ਤੇ ਸਾਰਿਆਂ ਨੂੰ ਨਹੀਂ ਦਿੱਤੀਆਂ ਜਾ ਸਕਦੀਆਂ, ਪਰ ਜੇ ਮੈਂ ਸੇਵਾਦਾਰ ਆਪਣੇ ਆਪ ਨੂੰ ਸਮਝਦਾ, ਮੈਂ ਮੰਤਰੀ ਹਾਂ ਪੰਜਾਬ ਦਾ, ਤੇ ਮੇਰੇ ਨਾਲ ਸੇਵਾਦਾਰ ਬਣ ਕੇ ਸਾਰੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ, ਕਿਉਂਕਿ ਸਾਡੇ ਪ੍ਰਧਾਨ ਜੀ ਨਾਲ ਨੇ। ਇਹਨਾਂ ਤੋਂ ਸਹਿਮਤੀ ਲਈ, ਇਹਨਾਂ ਕੋਲ ਇਜਾਜ਼ਤ ਲਈ ਕਿੰਨੇ ਬੰਦੇ ਸ਼ਾਮਲ ਹੋਣ ਜਾ ਰਹੇ ਆ ਤੇ ਬੜੇ ਖੁਸ਼ ਹੋ ਕੇ ਹਾਈ ਕਮਾਂਡ ਨੂੰ ਪੁੱਛ ਕੇ ਇਹਨਾਂ ਦੀ ਜੁਆਇਨਿੰਗ ਕਰਾਈ ਗਈ ਹੈ। ਸੋ ਇਹਨਾਂ ਦਾ ਬਣਦਾ ਮਾਨ ਸਨਮਾਨ ਵੀ ਮਿਲਦਾ ਰਹੂਗਾ। ਸੋ ਅੱਜ ਆਮ ਆਦਮੀ ਪਾਰਟੀ 'ਚ ਬਹੁਤ ਵੱਡਾ ਵਾਧਾ ਜਿਹੜਾ ਹੋਇਆ, ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਬਾਰਕਬਾਦ ਦਿੰਦਾ ਹੋਇਆ ਇਕਬਾਲ ਸਿੰਘ ਦੇ ਪੂਰੇ ਪਰਿਵਾਰ ਨੂੰ, ਜਿੰਨੇ ਭਰਾ ਸਾਡੇ ਆਏ ਸਾਰਿਆਂ ਦੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਇੱਕ ਵਾਕਈ ਇਮਾਨਦਾਰ ਪਾਰਟੀ ਸ਼ਾਮਲ ਹੋ ਕੇ ਇਮਾਨਦਾਰੀ ਨਾਲ ਸੇਵਾ ਜਿਹੜੀ ਲੋਕਾਂ ਦੀ ਕਰਦੇ ਆ ਰਹੇ ਸੀ, ਹੁਣ ਤੁਹਾਡੀ ਸੇਵਾ ਵਧੂਗੀ। ਸੋ ਇਹ ਸੇਵਾ ਨੂੰ ਸੰਭਾਲ ਕੇ ਰੱਖਣਾ, ਨਿਮਾਣੇ ਬਣ ਕੇ ਸੇਵਾ ਇਸ ਤਰ੍ਹਾਂ ਹੀ ਕਰਦੇ ਰਵਾਂਗੇ। ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਪੈਂਡਿੰਗ ਪਈ ਆ, ਕਦੋਂ ਤੱਕ ਹੋ ਸਕਦੀ?
ਬਸ ਮਹੀਨਾ ਕੁ ਰੁਕ ਕੇ ਉਹ ਸ਼ੁਰੂਆਤ ਹੋ ਜਾਣੀ ਉਹਦੀ ਵੀ। ਸੋ ਉਹਦੇ ਵਿੱਚ ਵੀ ਆਪਾਂ ਸਾਰੇ ਰਲ ਮਿਲ ਕੇ, ਹੋ ਸਕਦਾ ਇਕਬਾਲ ਸਿੰਘ ਹੀ ਉਮੀਦਵਾਰ ਹੋਵੇ। ਕਹਿਣ ਦਾ ਮਤਲਬ ਅਸੀਂ ਸਾਰੇ ਹੀ ਰਲ ਮਿਲ ਕੇ, ਸਾਡੇ ਕਾਕੂ ਜੀ ਖੜ੍ਹੇ ਆ, ਇਹ ਸਾਰੇ ਹੀ ਸਾਡੇ ਉਮੀਦਵਾਰ ਨੇ। ਤੁਹਾਡੇ ਚੈਨਲ ਰਾਹੀਂ ਮੈਂ ਕਹਿ ਦਿੰਦਾ ਕਿ ਇਹ ਸਾਰੇ ਆਉਣ ਵਾਲੇ ਟਾਈਮ 'ਤੇ ਇਹਨਾਂ ਨੂੰ ਧੱਕੇ ਨਾਲ ਲੜਾਉਣਾ, ਖੜ੍ਹੇ ਆ ਕਾਕੂ ਜੀ ਚੁੱਪ ਕਰਕੇ, ਤੇ ਸਾਰੇ ਲੜਨਗੇ। ਸੋ ਇਹ ਮਲਕੀਤ ਸਿੰਘ ਲੰਬੜਦਾਰ ਜੀ ਜਿਹੜੇ ਇਸ ਸਾਈਡ 'ਤੇ ਜੰਡਿਆਲੀ, ਕੁਹਾੜਾ, ਚੌਂਤੇ ਤੱਕ, ਕਟਾਣੀ ਤੱਕ ਸਾਰੇ ਪਿੰਡਾਂ ਦੇ ਇੰਚਾਰਜ ਹੋਣਗੇ ਸਾਹਨੇਵਾਲ ਦੇ। ਸੋ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ, ਇਹ ਆਪੇ ਜਿੱਤੇ ਮੋਹਰ ਲਾ ਦੇਣਗੇ ਵੀ ਇਸ ਬੰਦੇ ਨੂੰ, ਉਸ ਬੰਦੇ ਲਈ ਮੈਂ ਹਾਈ ਕਮਾਂਡ ਤੋਂ ਜਿਹੜੀ ਹੈ ਪ੍ਰਧਾਨ ਜੀ ਖੜ੍ਹੇ ਆ, ਇਹਨਾਂ ਤੋਂ ਨਾਲ ਜਾ ਕੇ ਅਸੀਂ ਹਾਈ ਕਮਾਂਡ ਤੋਂ ਟਿਕਟ ਲੈਵਾਂਗੇ।
ਲੱਖਾਂ ਰੁਪਏ ਦੀ ਗ੍ਰਾਂਟ ਵੀ ਜਾਰੀ ਕੀਤੀ ਗਈ ਪਿੰਡ ਦੇ।
ਅੱਜ ਗਰਾਊਂਡ ਵਾਸਤੇ 22 ਲੱਖ ਕੁਛ ਦੀ ਜਿਹੜੀ ਹਜ਼ਾਰ ਦੀ ਗ੍ਰਾਂਟ ਆਈ ਹੈ, ਨਾਲ ਜਿਹੜਾ ਕਮਿਊਨਿਟੀ ਹਾਲ ਪਾਸ ਹੋਇਆ, ਹੋਰ ਵੀ ਬਹੁਤ ਸਾਰੀਆਂ ਗ੍ਰਾਂਟਾਂ ਇਸ ਪਿੰਡ ਨੂੰ ਆ ਰਹੀਆਂ ਤੇ ਨਾਲ ਦੀ ਨਾਲ ਜਿਹੜੀ ਧਰਮਸ਼ਾਲਾ ਸੀ ਐਸਸੀ ਪਰਿਵਾਰ ਦੀ, ਉਹਨਾਂ ਦੀ ਡਿਮਾਂਡ ਸੀ, ਉਹਨਾਂ ਨੇ 2 ਲੱਖ 3 ਲੱਖ ਸੋਚਿਆ ਸੀ, ਪਰ ਅਸੀਂ ਉਹਨਾਂ ਨੂੰ 5 ਲੱਖ ਦੇ ਕੇ ਜਾ ਰਹੇ ਹਾਂ। ਸੋ ਗਗਨ ਸਰਪੰਚ ਜੀ ਉਹਨੂੰ ਵੀ ਬਹੁਤ ਵਧੀਆ ਬਣਾਉਣਗੇ। ਪਹਿਲਾ ਸਰਪੰਚ ਜਿਹੜਾ ਲੱਖਾਂ ਰੁਪਈਆ ਆਪਣੀ ਜੇਬ ਚੋਂ ਲਾ ਕੇ ਪਿੰਡ ਦਾ ਵਿਕਾਸ ਕਰਾ ਰਿਹਾ। ਸੋ ਮੈਂ ਸਰਪੰਚ ਸਾਹਿਬ ਨੂੰ ਬਹੁਤ ਮੁਬਾਰਕਬਾਦ ਦਿੰਦਾ ਤੇ ਅੰਕਲ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੇ ਪੁੱਤਰ ਨੂੰ ਇਹੋ ਜਿਹੇ ਸੰਸਕਾਰ ਦਿੱਤੇ ਕਿ ਪੈਸਾ ਨਹੀਂ ਦੇਖਣਾ, ਸਿਰਫ ਸੇਵਾ ਦੇਖਣੀ ਹੈ, ਤੇ ਉਹ ਸੇਵਾ ਨੂੰ ਮੁੱਖ ਰੱਖਦੇ ਹੋਏ ਗਗਨ ਸਰਪੰਚ ਬਹੁਤ ਇਮਾਨਦਾਰੀ ਨਾਲ ਜਿਹੜੀ ਸੇਵਾ ਕਰ ਰਿਹਾ।
ਜੀ ਹਾਂਜੀ ਸਰ, ਕਾਂਗਰਸ ਪਾਰਟੀ ਨੂੰ ਛੱਡਿਆ ਤੁਸੀਂ, ਕਾਫੀ ਟਕਸਾਲੀ ਰਹੇ ਹੋ ਕਾਂਗਰਸ ਪਾਰਟੀ ਦੇ ਵਿੱਚ, ਕੀ ਕਾਰਨ ਬਣੇ ਜੀ?
ਮੈਂ 27 ਸਾਲ ਕਾਂਗਰਸ ਪਾਰਟੀ ਨਾਲ ਕੰਮ ਕੀਤਾ ਵਾ ਜੀ। ਸੋ ਉਹਦੇ ਵਿੱਚ ਮਾਣ ਸਤਿਕਾਰ ਸਾਨੂੰ ਨਹੀਂ ਮਿਲਿਆ, ਸੋ ਇਸ ਕਰਕੇ ਮੈਂ ਪਾਰਟੀ ਛੱਡੀ ਹੈ। ਇਹਨਾਂ ਦੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੇ ਕੰਮਕਾਰ ਦੇਖ ਕੇ ਤਾਂ ਮੈਂ ਇਹਨਾਂ ਦੇ ਨਾਲ ਪਾਰਟੀ ਨਾਲ ਸ਼ਾਮਲ ਹੋਇਆ।
ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਵੀ ਤੁਹਾਨੂੰ ਪੀਏ ਦਾ ਆਫਰ ਦਿੱਤਾ ਸੀਗਾ ਜੀ, ਹੁਣ ਵੀ ਕੋਈ ਅਹੁਦੇ ਦਾ ਕੋਈ
ਹਾਂਜੀ, ਉਹ ਮੈਂ ਪੁੱਛ ਲਓ ਖੜੇ ਆ, ਮੈਂ ਕੋਈ ਡਿਮਾਂਡ ਨਹੀਂ ਰੱਖੀ, ਨਾ ਕੋਈ ਇਲੈਕਸ਼ਨ ਦੀ, ਨਾ ਕੋਈ ਅਹੁਦੇ ਦੀ।
ਕੋਈ ਡਿਮਾਂਡ ਨਹੀਂ।
ਮੈਂ ਆਪਣੇ ਮਤਲਬ ਭਰਾ ਨਾਲ ਆਪਾਂ ਸ਼ਾਮਲ ਹੋਏ ਹਾਂ ਪਰਿਵਾਰਕ ਤੌਰ 'ਤੇ, ਕੋਈ ਆਪਾਂ ਅਹੁਦਾ ਰੱਖ ਕੇ ਨਹੀਂ ਚੱਲੇ ਆਪਾਂ। ਹਾਂਜੀ,
ਕਾਂਗਰਸ ਲਈ ਕਾਫੀ ਕੰਮ ਕੀਤਾ ਤੁਸੀਂ, ਪਿਛਲੇ ਡਾਕਟਰ ਅਮਰ ਸਿੰਘ ਨੂੰ ਵੀ ਜਿਤਾਇਆ ਇੱਥੋਂ। ਤੇ
ਕੰਮ ਤਾਂ ਜੀ ਹੁਣ ਬਹੁਤ ਕੀਤਾ, ਦਿਨ ਪੋ ਰਾਤ, ਰਾਤ ਨੂੰ 12 ਵਜੇ ਤੱਕ ਮੈਂ ਕੰਮ ਕਰਦਾ ਰਿਹਾ, ਸਵੇਰੇ 6 ਵਜੇ ਫੇਰ ਮੈਂ ਮਤਲਬ ਡਿਊਟੀ 'ਤੇ ਹੁੰਦਾ। ਤੁਸੀਂ ਤਾਂ ਦੇਖਿਆ ਹੀ ਆ, ਤੁਹਾਨੂੰ ਤਾਂ ਪਤਾ ਹੀ ਸਾਰਿਆਂ ਨੂੰ ਵੀ ਕਿੰਨਾ ਮੁੱਲ, ਉਹਦਾ ਮੁੱਲ ਨਹੀਂ ਪੈਂਦਾ, ਮੁੱਲ ਨਹੀਂ ਪਾਇਆ। ਸਾਹਨੇਵਾਲ ਦੇ ਵਿੱਚ ਜਿਹੜਾ ਸਾਡਾ ਐਸਸੀ ਭਾਈਚਾਰਾ ਖਾਸ ਕਰਕੇ, ਉਹਦਾ ਮੁੱਲ ਨਹੀਂ ਪਿਆ ਔਰ ਉਹਨਾਂ ਦਾ ਕੋਈ ਪੁੱਛ ਹੈ ਨਹੀਂ ਗੀ। ਸੋ ਉਹ ਜਿੰਨਾ ਵੀ ਅਸੀਂ ਮਤਲਬ ਹੈਗਾ ਹੁਣ ਸਾਰਾ ਇਕੱਠਾ ਕਰਕੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੇ ਨਾਲ ਜੋੜਾਂਗੇ ਅਸੀਂ।
ਸਾਹਿਬ, ਅੱਜ ਪਿੰਡ ਚੋਂ ਕਾਫੀ ਲੋਕ ਸ਼ਾਮਲ ਹੋਏ ਆਮ ਆਦਮੀ ਪਾਰਟੀ 'ਚ।
ਹਾਂਜੀ, ਅੱਜ ਮੰਤਰੀ ਹਰਦੀਪ ਸਿੰਘ ਮੁੰਡੇ ਦੀ ਰਹਿਨਮਾਈ ਹੇਠ ਸਾਡੇ ਪਿੰਡ ਵਿੱਚੋਂ ਕੁਛ, ਰਾਮਗੜ੍ਹ ਵਿੱਚੋਂ ਕੁਛ, ਹੋਰ ਪਿੰਡਾਂ ਦੇ ਵਿੱਚੋਂ ਸਾਰੇ ਅੱਜ ਸ਼ਾਮਲ ਹੋਏ ਨੇ। ਉਹਦਾ ਕਾਰਨ ਇੱਕੋ ਹੀ ਆ, ਜਦ ਤੋਂ ਇਹ ਮੰਤਰੀ ਬਣੇ ਨੇ, MLA ਬਣੇ ਨੇ, ਇਹਨਾਂ ਸਾਡੇ ਪਿੰਡ ਦੇ ਵਿੱਚ ਪਹਿਲਾਂ ਹੀ ਇੰਨੇ ਕੰਮ ਕਰਤੇ ਨੇ। ਜਾਂ ਮੰਤਰੀ ਬਣਨ ਤੋਂ ਪਹਿਲਾਂ ਹੀ ਸੜਕਾਂ ਬਣਵਾਤੀਆਂ, ਟੋਭੇ ਦਾ ਕੰਮ ਕਰਵਾਤਾ, ਜਾਲੀਆਂ ਲਵਾਤੀਆਂ, ਆ ਕਮਿਊਨਿਟੀ ਸੈਂਟਰ ਹਾਲ ਬਣਨ ਲੱਗੇ ਨੇ, ਹਸਪਤਾਲ, ਕਿੰਨਾ ਕੁਝ ਮਨਜ਼ੂਰ ਤੁਹਾਡੇ ਸਾਹਮਣੇ ਕਰਤਾ ਵੀ ਉਹ। ਇਸ ਕਰਕੇ ਲੋਕ ਸਾਡੇ ਪਿੰਡਾਂ ਦੇ ਪ੍ਰਭਾਵਿਤ ਹੋ ਗਏ ਗੱਲ ਤੋਂ, ਪਿੰਡ ਪਿੰਡ ਵਾਲੇ ਵੀ ਜੋ ਪੈਸਾ ਇਹ ਦੇ ਰਹੇ ਨੇ। ਹੁਣ ਤੁਹਾਡੇ ਸਾਹਮਣੇ 20 ਲੱਖ 22 ਲੱਖ ਰੁਪਈਆ ਇਹਨਾਂ ਨੇ ਹੋਰ ਐਲਾਨ ਕਰਤਾ, 5 ਲੱਖ ਜਿਹੜੀ ਸਾਡੀ ਧਰਮਸ਼ਾਲਾ ਬਾਲਮੀਕਿਆਂ ਦੀ ਉਹਦਾ ਐਲਾਨ ਕਰਤਾ। ਇਹ ਕੰਮਾਂ ਨੂੰ ਪ੍ਰਭਾਵਿਤ ਹੋ ਕੇ ਲੋਕ ਅੱਜ ਇਹਨਾਂ ਨਾਲ ਜੁੜੇ ਨੇ।
ਜਿਸ ਤਰ੍ਹਾਂ ਤੁਹਾਨੂੰ ਹੁਣ ਮਾਣ ਵੀ ਦਿੱਤਾ ਮੰਤਰੀ ਸਾਹਿਬ ਨੇ ਕਿ ਆਉਣ ਵਾਲੀ ਇਲੈਕਸ਼ਨ ਜਿਹੜਾ ਉਹਦੇ ਵੀ ਜ਼ਿੰਮੇਵਾਰੀ ਤੁਹਾਡੀ ਲਾਈ ਜਾਊਗੀ।
ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ, ਇਹ ਬਹੁਤ ਵੱਡੀ ਗੱਲ ਹੈ, ਚਲੋ ਮਾਣ ਸਤਿਕਾਰ ਕੀਤਾ। ਮੈਂ ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਨੇ ਅੱਜ 12-14 ਇਲੈਕਸ਼ਨਾਂ, ਉਹ ਸਾਰੀਆਂ ਹੀ ਸਾਰੇ ਹਲਕੇ ਦੇ ਵਿੱਚ ਕਿਸੇ ਪਾਰਟੀ ਵਿੱਚੋਂ ਮੇਰੀ ਰਹਿਨਮਾਈ ਹੇਠ ਹੀ ਲੜੀਆਂ ਗਈਆਂ ਨੇ। ਹਰ ਦਫ਼ਤਰ ਦਾ ਇੰਚਾਰਜ ਮੈਂ ਹੀ ਹੁੰਦਾ, ਜਿਹਦੀ ਡਿਊਟੀ ਲਾਵਾਂ ਨਾ ਲਾਵਾਂ, ਜਿੱਥੇ ਜਾਣਾ, ਕਿਉਂਕਿ 162 ਪਿੰਡ ਨੇ, ਪਤਾ ਕਰ ਲਿਓ, 162 ਪਿੰਡਾਂ ਦੇ ਵਿੱਚ ਤਕਰੀਬਨ ਹਰੇਕ ਪਾਰਟੀ ਦੇ ਬੰਦੇ, ਚਾਹੇ ਅਕਾਲੀ ਦਲ ਦਾ, ਚਾਹੇ ਕਾਂਗਰਸ ਦਾ, ਚਾਹੇ ਆਪ ਦਾ ਤੇ ਆਮ ਨਵੀਂ ਪਾਰਟੀ ਬਣੀ ਆ, ਉਹ ਸਾਰੇ ਹੀ ਤਕਰੀਬਨ ਉਹ ਮੈਨੂੰ ਮਲਕੀਤ ਸਿੰਘ ਲੰਬੜਦਾਰ ਕਰਕੇ ਜਾਣਦੇ ਨੇ। ਤੇ ਇਸ ਕਰਕੇ ਉਹਨਾਂ ਨੇ ਮੈਨੂੰ ਮਾਣ ਦਿੱਤਾ ਤੇ ਮੈਂ ਉਹ ਆਪਦੀ ਤਨ ਮਨ ਧਨ ਨਾਲ ਸੇਵਾ ਕਰੂੰਗਾ ਤੇ ਪਾਰਟੀ ਦੀ।
ਕਿਹੜੀ ਟਿਕਟ ਮੰਗੋਗੇ ਇਹਨਾਂ ਦੇ, ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ?
ਮੈਂ ਨਹੀਂ,
ਇਹਨਾਂ ਲਈ
ਇਹ ਦੇਖੋ, ਇਕਬਾਲ ਨੇ ਤੇ ਉਹਨਾਂ ਨੇ ਜ਼ਿਆਦਾ ਰਲੇ ਨੇ। ਅਸੀਂ ਪਰਸੋਂ ਸਾਡੀ ਮੀਟਿੰਗ ਹੋਈ ਆ, ਕੱਲ੍ਹ ਵੀ ਸਾਡੀ ਮੀਟਿੰਗ, ਸਾਡਾ ਸਿਰਫ 24 ਘੰਟੇ ਜਿਹਾ ਇਕੱਠ ਇੰਨਾ ਹੋਇਆ ਤੇ ਇਹਨਾਂ ਨੇ ਕੋਈ ਡਿਮਾਂਡ ਨਹੀਂ ਰੱਖੀ ਹੈਗੀ। ਮਨ ਦੇ ਵਿੱਚ ਇਹਨਾਂ ਦੇ ਬਹੁਤ ਅਫਸੋਸ ਹੈ ਇਸ ਗੱਲ ਦਾ। ਅਸੀਂ ਇਹ ਮੇਰੇ ਨਾਲ ਰਹੇ ਨੇ, ਅਸੀਂ ਇਕੱਠਿਆਂ ਨੇ ਇੰਨਾ ਕੰਮ ਕੀਤਾ 15 ਸਾਲ ਲਗਾਤਾਰ ਪਾਰਟੀ ਦੇ ਵਿੱਚ, ਪਰ ਪਾਰਟੀ ਨਹੀਂ ਮੁੱਲ ਨਹੀਂ ਪਾਉਂਦੀ, ਭਾਈ ਭਤੀਜਾ ਬਾਰ ਮੂਹਰੇ ਆ ਜਾਂਦੇ ਨੇ। ਚਾਹੇ ਮੈਨੂੰ ਕਹਿਣ ਦੀ ਕੋਈ ਸ਼ਰਮ ਨਹੀਂ ਆਊਗੀ, ਚਾਹੇ ਬਿੱਟੀ ਸੀ, ਉਹਦੇ ਨਾਲ ਅਸੀਂ ਇੰਨਾ ਕੰਮ ਕੀਤਾ, ਘੱਟੋ ਘੱਟ 4 ਗੱਡੀਆਂ ਸਾਡੇ ਪਰਿਵਾਰ ਦੀਆਂ ਤੇ ਫਿਰਦੀਆਂ ਰਹੀਆਂ ਨੇ, ਕੋਈ ਤੇਲ ਨਹੀਂ ਪਾਇਆ, ਕੋਈ ਪੈਸਾ ਨਹੀਂ ਲਿਆ। ਪਰ ਲੇਕਿਨ ਲਿਆ ਕੇ ਉਹਨਾਂ ਨੇ ਆਪਦਾ ਇੱਕ ਮਾਸਟਰ ਸੀ ਉਹ ਬਿਠਾ ਦਿੱਤਾ। ਉਹ ਜੋ ਉਹ MLA ਦਾ ਸੀ ਉਹੀ ਬਣਿਆ ਸੀ, ਸਾਨੂੰ ਤਾਂ ਅਣਗੌਲਿਆ ਕੀਤਾ ਗਿਆ। ਜੋ ਸਾਨੂੰ ਮਾਨ ਦਾ ਮਾਨ ਸਤਿਕਾਰ ਸੀ ਸਾਨੂੰ ਉਹ ਵੀ ਨਹੀਂ ਮਿਲਿਆ। ਇਸ ਕਰਕੇ ਮੈਂ ਤਾਂ ਪਹਿਲਾਂ ਪਿੱਛੇ ਹਟ ਗਿਆ ਸੀਗਾ, ਘਰੇ ਬੈਠ ਗਿਆ ਸੀ। ਇਕਬਾਲ ਨੇ ਹੁਣ ਦੇਖ ਲਿਆ, ਜਿਵੇਂ ਕਿ ਵੀ ਇੱਕ ਮੱਛੀ ਪੱਥਰ ਚੱਟ ਕੇ ਮੁੜਦੀ ਹੁੰਦੀ ਆ, ਅੱਜ ਇਹ ਮੱਛੀ ਪੱਥਰ ਚੱਟ ਕੇ ਮੁੜਿਆ ਇਹ। ਇਸ ਕਰਕੇ ਮਜਬੂਰ ਹੋ ਕੇ ਇਹਨੂੰ ਫਿਰ ਪਾਰਟੀ ਜੁਆਇਨ ਕਰੀ, ਕਿਉਂਕਿ ਮਿਹਨਤ ਹੀ ਬਹੁਤ ਜ਼ਿਆਦਾ ਆ। ਬਿੱਟੀ ਮੌਕੇ ਬੜੀ ਮਿਹਨਤ ਕੀਤੀ ਆ, ਜਦ ਬਾਜਵਾ ਸੀ ਜਦ ਬੜੀ ਮਿਹਨਤ ਕੀਤੀ ਆ ਤੇ ਹੁਣ ਵੀ ਕਰ ਰਿਹਾ ਸੀ। ਪਰ ਜਦ ਇੰਨੀ ਮਿਹਨਤ ਕਰਨ ਦੇ ਬਾਵਜੂਦ ਬੰਦੇ ਦਾ ਮੁੱਲ ਹੀ ਨਹੀਂ ਪੈਣਾ, ਫਿਰ ਕਿਉਂ ਬੰਦਾ ਕੰਮ ਛੱਡੂਗਾ? ਘੱਟੋ ਘੱਟ ਜੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਪਾਰਟੀ ਦੇ ਵਿੱਚ ਮਾਨ ਸਤਿਕਾਰ ਮਿਲ ਜਾਵੇ, ਉਹੀ ਬਹੁਤ ਵੱਡੀ ਗੱਲ ਹੁੰਦੀ ਹੈ।
ਲੱਗਦਾ ਕਿ ਹੋਰ ਵੀ ਪਿੰਡ ਦੇ ਲੋਕ ਆ ਸਕਦੇ?
ਹਾਂ ਬਿਲਕੁਲ ਜੀ, ਬਿਲਕੁਲ। ਅੱਜ ਇਹ ਤਾਂ ਸ਼ੁਰੂਆਤ ਆ। ਹੋਰ ਜਨਾਲੀ ਦੇ ਵੀ, ਹੋਰ ਆਸੇ ਪਾਸੇ ਪਿੰਡਾਂ ਦੇ ਵੀ ਉਹ ਸੰਪਰਕ ਕਰਦੇ ਨੇ, ਮੈਨੂੰ ਫੋਨ ਆਉਂਦੇ ਰਹੇ ਨੇ। ਹੁਣ ਮੈਂ ਕਿਹਾ ਵੀ ਚਲੋ ਹੁਣ ਬਹੁਤ ਟਾਈਮ ਘੱਟ ਆ ਤੇ ਤੁਸੀਂ ਆਪਦੇ ਅਗਲੀ ਵਾਰ ਆਪਾਂ ਜਦ ਇਕੱਠ ਕਰਾਂਗੇ, ਤੁਸੀਂ ਆਪਦੇ ਸਾਨੂੰ ਨਾਂ ਦੇ ਦਿਓ ਤੇ ਤੁਹਾਨੂੰ ਆਪਾਂ ਫੇਰ ਅਗਲੀ ਵਾਰ ਇਹੋ ਜਿਹੇ ਇਕੱਠ ਕਰਕੇ ਫੇਰ ਆਪਾਂ ਸ਼ਾਮਲ ਕਰਾਵਾਂਗੇ। ਧੰਨਵਾਦ ਜੀ।